ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਜੋ ਆ ਕੁਝ ਸਮਾਂ ਪਹਿਲਾਂ ਅਤੀ ਸਤਿਕਾਰਯੋਗ ਜਥੇਬੰਦੀਆਂ ਦੇ ਸੰਗਤਾਂ ਦੇ ਸਨਮੁਖ ਹੋ ਕੇ, ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਕਵੀਸ਼ਰੀ ਜਥਾ ਮਹਾਕਾਲ ਜੀ ਗਿਆਨੀ ਜੀ ਸੁਖਬੀਰ ਸਿੰਘ ਜੀ, ਜੋ ਬੜੇ ਪਿਆਰ ਵਾਲੇ ਨੇ ਤੇ ਪਿਆਰ ਦੇ ਵਿੱਚ ਭਿੱਜ ਕੇ ਗੁਰੂ ਸਾਹਿਬ ਜੀ ਦਾ ਜਸ ਕੀਰਤਨ ਸੁਣਵਾਉਂਦੇ, ਤੇ ਉਹਨਾਂ ਦੇ ਕੋਲ ਕੁਝ ਸਮੇਂ ਤੋਂ ਕੋਈ ਬਚਨ ਜਿਹੜਾ ਸੀਗਾ ਉਹ ਸੁਣਾਇਆ ਗਿਆ ਤੇ ਜਿਹਦੇ ਵਿੱਚ ਮਤਭੇਦ ਜਿਹੜਾ ਵਾ ਉਹ ਵਿੱਚ ਆ ਗਿਆ, ਵਿਸ਼ਾ ਬਣ ਗਿਆ। ਉਸ ਨੂੰ ਰੋਕਣ ਵਾਸਤੇ ਅਤੀ ਸਤਿਕਾਰਯੋਗ ਮਹਾਪੁਰਸ਼ ਜਥੇਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ ਮਹਾਪੁਰਸ਼, ਅਤੀ ਸਤਿਕਾਰਯੋਗ ਜਥੇਬੰਦੀ ਦੇ ਮਾਲਵਾ ਦਲ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਸੁਖਪਾਲ ਸਿੰਘ ਜੀ, ਉਹਨਾਂ ਦੇ ਨਾਲ ਅਸੀਂ ਵਿਚਾਰ ਕੀਤੀ, ਬਚਨ ਕੀਤਾ, ਉਹਨਾਂ ਨੇ ਸਾਡਾ ਪ੍ਰਵਾਨ ਕੀਤਾ। ਤੇ ਗਿਆਨੀ ਜੀ ਦੇ ਨਾਲ ਹੀ ਅਸੀਂ ਬੈਠ ਕੇ ਉਹ ਵੀਡੀਓ ਜਿਹੜੀ ਸੀਗੀ ਕੱਲ ਉਹਨਾਂ ਦੇ ਕੋਲ ਬੈਠ ਕੇ ਮਾਫੀ ਦੀ ਜਿਹੜੀ ਉਹਨਾਂ ਨੇ ਪਾ ਦਿੱਤੀ। ਮੈਂ ਤੇ ਉਹਨਾਂ ਦਾ ਅਤੀ ਸਤਿਕਾਰ ਕਰਦਾ ਹਾਂ ਕਿ ਦੇਖੋ ਨਿਰਮਤਾ ਕਿੰਨੀ ਪਹਿਲਾਂ ਤੇ ਵੀ ਉਹਨਾਂ ਨੇ ਜੇ ਗੁਰਬਾਣੀ ਦੇ ਵਿੱਚੋਂ ਕੋਈ ਬਚਨ ਉਧਾਰ ਕੀਤਾ ਹੈ ਤੇ ਉਹ ਸੰਗਤ ਨੂੰ ਕੁਝ ਵੀਰਾਂ ਨੂੰ ਨਹੀਂ ਸੁਭਾਏ ਬਣ ਲੱਗਾ ਤੇ ਉਹਨਾਂ ਨੇ ਸੱਤ ਵਚਨ ਕਰਕੇ ਉਹਨੂੰ ਖਿਮਾ ਮੰਗ ਲਿਆ ਤੇ ਸੰਗਤ ਖਿਮਾ ਕਰਨ ਯੋਗ ਆ, ਬਖਸ਼ ਦਿੰਦੀ ਹੈ। ਪਰ ਸਭ ਤੋਂ ਵੱਡੀ ਗੱਲ ਆ ਵੀ ਗੁਰੂ ਤੋਂ ਬਿਨਾਂ ਕੋਈ ਵਚਨ ਨਹੀਂ ਹੁੰਦਾ, ਜੋ ਗੁਰੂ ਦੇ ਵਿੱਚ ਹੋਵੇ ਉਹੀ ਵਚਨ ਹੋ ਜਾਂਦਾ। ਤੇ ਸਾਡੇ ਅਤੀ ਸਤਿਕਾਰਯੋਗ ਬਾਬਾ ਜੀ ਬਾਬਾ ਮੇਜਰ ਸਿੰਘ ਜੀ, ਉਹਨਾਂ ਨੇ ਬੜੇ ਪਿਆਰ ਦੇ ਨਾਲ ਇਹ ਬਚਨ ਨੂੰ ਸਰਵਣ ਕੀਤਾ ਤੇ ਉਹਨਾਂ ਨੇ ਸਰਵਣ ਕਰਕੇ ਗਾਂਹ ਉਹਨਾਂ ਨੇ ਵੀਡੀਓ ਜਿਹੜੀ ਹੈ ਉਹ ਪਾਈ। ਉਹਨਾਂ ਦਾ ਅਤੀ ਸਤਿਕਾਰ ਆ, ਧੰਨਵਾਦ ਆ ਮਹਾਂਪੁਰਸ਼ਾਂ ਦਾ, ਕਿਉਂਕਿ ਪੰਥ ਦੇ ਵਿੱਚ ਜਿਹੜੀ ਪ੍ਰਚਾਰਕ ਉੱਠਦੇ ਨੇ, ਜੇ ਅਸੀਂ ਉਹਨਾਂ ਨੂੰ ਹੀ ਮਾੜੇ ਫਿੱਕੇ ਬਚਨ ਕਰਾਂਗੇ ਤੇ ਗੁਰਸਿੱਖ ਨਹੀਂ ਬਣਿਆ ਜਾਣਾ, ਪ੍ਰਚਾਰਕ ਨਹੀਂ ਬਣਿਆ ਜਾਣਾ। ਗੁਰੂ ਪਿਆਰਿਓ, ਇਹ ਵਚਨ ਹੈ ਸਾਡਾ ਤੇ ਅਸੀਂ ਜਿੰਨੀਆਂ ਵੀ ਸਰਬੱਤ ਜਥੇਬੰਦੀਆਂ ਮਹਾਂਪੁਰਸ਼ ਨੇ ਉਹਨਾਂ ਦਾ ਸਤਿਕਾਰ ਕਰਿਆ ਕਰੀਏ ਤੇ ਉਹਨਾਂ ਦੀ ਛਤਰ ਛਾਇਆ ਹੇਠ ਰਹਿ ਕੇ ਉਹਨਾਂ ਦਾ ਸੰਗਤ ਜੀ ਬਚਨ ਮੰਨਿਆ ਕਰੀਏ, ਹੁਕਮ ਮੰਨਿਆ ਕਰੀਏ। ਤੇ ਮਹਾਰਾਜ ਕਹਿੰਦੇ ਹੁਕਮ ਮੰਨੀਏ ਹੋਵੇ ਪ੍ਰਵਾਨ, ਤੇ ਪ੍ਰਵਾਨ ਤਾਂ ਹੀ ਆ ਜੇ ਆਪਾਂ ਇੱਕ ਦੂਜੇ ਦੇ ਨਾਲ ਪ੍ਰੇਮ ਕਰਦੇ ਹਾਂ। ਤੇ ਅਤੀ ਸਤਿਕਾਰਯੋਗ ਗਿਆਨੀ ਜੀ ਹੁਣਾਂ ਨਾਲ ਮਹਾਕਾਲ ਜੀ ਨਾਲ ਪ੍ਰੇਮ ਕਰੋ। ਵਿਚਾਰ ਕਰਦਿਆਂ ਬਹੁਤ ਕੁਝ ਹੋ ਜਾਂਦਾ ਹੈ, ਵਚਨ ਹੋ ਜਾਂਦੇ ਨੇ, ਸੰਗਤ ਮਾਫ ਕਰਨ ਯੋਗ ਵੀ ਹੈ, ਪਰ ਜੇ ਕੋਈ ਅਣਜਾਣ ਬੁੱਝ ਕੇ ਕਰੇ ਫਿਰ ਤਾਂ ਮੰਨ ਲਈਏ ਵੀ ਹਾਂ ਵੀ ਇਹ ਕੋਲੋਂ ਕਹਿ ਰਿਹਾ। ਤੇ ਜੇ ਗੁਰਬਾਣੀ ਦੇ ਵਿੱਚ ਪਹਿਰੇ ਚੱਲ ਰਹੇ ਆ ਤੇ ਫਿਰ ਉਹਦੇ ਵਿੱਚ ਇਹ ਵੀ ਆਪਾਂ ਇੱਕ ਦੂਜੇ ਨਾਲ ਬੈਠ ਕੇ ਵਿਚਾਰ ਸਾਂਝਾ ਕਰ।